ਸਿੱਖ ਕੌਮ ਨੂੰ ਲੈ ਕੇ ਹੁਣ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਹੁਣ ਸਾਰੇ ਸਿੱਖ ਕੌਮ ਦੇ ਮਸਲੇ ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਵਿੱਚ ਲਿਆਓ ਤੇ ਹੁਣ ਅਦਾਲਤ ਦੇ ਵਿੱਚ ਜਾਣ ਦੀ ਤੁਹਾਨੂੰ ਲੋੜ ਨਹੀਂ, ਕਿਉਂਕਿ ਸਿੱਖਾਂ ਦਾ ਮਸਲਾ ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਅੱਗੇ ਰੱਖੋਗੇ ਤਾਂ ਹਰੇਕ ਮਸਲੇ ਦਾ ਹੱਲ ਮਿਲੇਗਾ। ਤੇ ਦੂਜੇ ਪਾਸੇ ਦੱਸੀਏ ਕਿ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਅਦਾਲਤ ਦੇ ਵਿੱਚ ਹੁਣ ਤੁਹਾਨੂੰ ਹਰੇਕ ਮਸਲਾ ਲੈ ਕੇ ਜਾਣ ਦੀ ਕੋਈ ਲੋੜ ਨਹੀਂ, ਕੁਝ ਮਸਲੇ ਤੁਸੀਂ ਅਕਾਲ ਤਖਤ ਸਾਹਿਬ ਅੱਗੇ ਪੇਸ਼ ਕਰੋ ਤੇ ਜਿਸ ਤੋਂ ਬਾਅਦ ਉਹਨਾਂ ਸਾਰੇ ਮਸਲਿਆਂ ਦਾ ਹੱਲ ਕੀਤਾ ਜਾਵੇਗਾ। ਹੋਰ ਕੀ ਕਹਿਣਾ ਕੁਲਦੀਪ ਸਿੰਘ ਗੜਗੱਜ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੰਗਤ ਆ ਉਹ ਸੱਚੇ ਪਾਤਸ਼ਾਹ ਨੂੰ ਯਾਦ ਕਰਦੀ ਆ, ਸਤਿਗੁਰੂ ਦੀ ਸਿੱਖਿਆ ਨੂੰ ਯਾਦ ਕਰਦੀ ਆ, ਸਤਿਗੁਰੂ ਦੇ ਇਤਿਹਾਸ ਨੂੰ ਯਾਦ ਕਰਦੀ ਆ। ਤੋ ਇਸ ਸੰਬੰਧੀ ਜਿਹੜਾ ਗੁਰਮਤਿ ਸਮਾਗਮ ਰੱਖਿਆ ਗਿਆ ਸੀ, ਸੰਗਤਾਂ ਦੇ ਵੱਲੋਂ ਇੱਥੇ ਆਉਣ ਨੂੰ ਆਖਿਆ ਗਿਆ ਸੀ ਤੇ ਅਸੀਂ ਇੱਥੇ ਪਹੁੰਚੇ ਹਾਂ। ਇੱਥੇ ਇਲਾਕੇ ਦੇ ਵਿੱਚ ਮੈਂ ਜਿਵੇਂ ਦੇਖ ਰਿਹਾ, ਸੰਗਤਾਂ ਨੂੰ ਦੇਖ ਰਿਹਾ, ਇਹਨਾਂ 'ਚ ਬੜਾ ਉਤਸ਼ਾਹ ਵਾ। ਜਿੱਥੇ ਅਸੀਂ ਸੱਚੇ ਪਾਤਸ਼ਾਹ ਜੀ ਦੇ ਆਗਮਨ ਦਾ ਦਿਨ ਮਨਾ ਰਹੇ ਹਾਂ, ਉੱਥੇ ਨਾਲ ਦੀ ਨਾਲ ਜੋ ਮੀਰੀ ਪੀਰੀ ਦੇ ਮਾਲਕ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ, ਉਹਦੇ ਤੇ ਪਹਿਰਾ ਦੇਣਾ ਚਾਹੀਦਾ। ਉਹਦੇ ਵਿੱਚ ਇੱਕ ਸਭ ਤੋਂ ਵੱਡੀ ਸਿੱਖਿਆ ਹੈਗੀ ਸੀ, ਜਬ ਹਮਰੇ ਦਰਸ਼ਨ ਕੋ ਆਵੋ, ਹੋਏ ਸੁਚੇਤ ਤਨ ਸ਼ਾਸਤਰ ਸਜਾਵੋ, ਕਮਰ ਕਸਾ ਕਰ ਦੇਹੋ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਗੁਰੂ ਨੇ ਆਖਿਆ ਕਿ ਹਥਿਆਰ ਰੱਖੋ, ਗੁਰੂ ਨੇ ਆਖਿਆ ਸ਼ਸਤਰ ਰੱਖੋ। ਮੀਰੀ ਪੀਰੀ ਦੇ ਮਾਲਕ ਨੇ ਹਰ ਸਿੱਖ ਨੂੰ ਹੁਕਮ ਕੀਤਾ। ਤਾਂ ਉੱਥੇ ਅੱਜ ਇਹਦੇ ਤੇ ਅਮਲ ਕਰਨ ਦੀ ਲੋੜ ਆ। ਜਿੱਦਾਂ ਦਾ ਅੱਜ ਮਾਹੌਲ ਆ, ਇਹਦੇ ਵਿੱਚ ਤੇ ਹੋਰ ਹੋ ਜਾਂਦਾ, ਭਾਵੇਂ ਸਾਡੀਆਂ ਬੱਚੀਆਂ ਵਾਂ, ਸਾਡੀਆਂ ਧੀਆਂ ਵਾਂ, ਜਾਂ ਸਾਡੇ ਬਜ਼ੁਰਗ ਨੇ ਜਾਂ ਭੈਣਾਂ ਵਾਂ, ਸਾਨੂੰ ਸਾਰਿਆਂ ਨੂੰ ਗੁਰੂ ਪਾਤਸ਼ਾਹ ਨੇ ਆ ਜਿਹੜਾ ਸਾਨੂੰ ਕਿਰਪਾਨ ਦਿੱਤੀ ਆ, ਸ਼ਸਤਰ ਦਿੱਤਾ। ਗੁਰੂ ਹਰਗੋਬਿੰਦ ਪਾਤਸ਼ਾਹ ਦਾ ਆਪਾਂ ਦਿਨ ਮਨਾ ਰਹੇ ਹਾਂ ਤੇ ਇਹ ਹਥਿਆਰ ਇਹ ਸਾਨੂੰ ਸਾਰਿਆਂ ਨੂੰ ਕੋਲ ਰੱਖਣਾ ਚਾਹੀਦਾ। ਇੱਕ ਤੇ ਸਾਡੀ ਸੁਰੱਖਿਆ ਵਾ, ਦੂਜਾ ਨਾਲ ਦੀ ਨਾਲ ਕਿਤੇ ਕਿਸੇ ਮਜਲੂਮ ਨੂੰ ਕੋਈ ਲੋੜ ਪੈ ਜਾਂਦੀ ਆ ਤੇ ਇਹ ਵਰਤਿਆ ਜਾਂਦਾ, ਫਿਰ ਗੁਰੂ ਦਾ ਹੁਕਮ ਵੀ ਇਹਨੂੰ ਰੱਖਣਾ। ਤੋ ਅੱਜ ਜਦੋਂ ਆਪਾਂ ਗੁਰੂ ਦਾ ਆਗਮਨ ਮਨਾ ਰਹੇ ਹਾਂ, ਗੁਰੂ ਦਾ ਹੀ ਹੁਕਮ ਆ ਸਾਨੂੰ ਵੀ ਸ਼ਸਤਰਧਾਰੀ ਹਥਿਆਰ ਰੱਖੋ ਤੇ ਇਹ ਰਵਾਇਤੀ ਹਥਿਆਰ ਜਿਹੜੇ ਆ ਸਿੱਖਾਂ ਨੂੰ ਆਪਣੇ ਕੋਲ ਰੱਖਣੇ ਚਾਹੀਦੇ ਆ। ਦੂਜਾ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਆ। ਸਮੁੱਚੇ ਸੰਸਾਰ ਨੇ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਹੀ ਨਤਮਸਤਕ ਆ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ। ਹੋਰ ਵੀ ਸਾਨੂੰ ਜਿਹੜੇ ਆਪਣੇ ਸਿੱਖਾਂ ਦੇ ਮਸਲੇ ਆ, ਉਹ ਅਦਾਲਤਾਂ ਦੇ ਵਿੱਚ ਲਿਜਾਣ ਦੀ ਬਜਾਏ, ਇੱਧਰ ਉੱਧਰ ਧੱਕੇ ਖਾਣ ਦੀ ਬਜਾਏ, ਉਹ ਸੱਚੇ ਪਾਤਸ਼ਾਹ ਦੇ ਦਰ ਤੇ ਬਹਿ ਕੇ, ਕਿਉਂਕਿ ਗੁਰਮਤਿ ਦੇ ਸਿਧਾਂਤ ਦੇ ਵਿੱਚ ਹੈਗਾ ਗੁਰਮੁਖ ਬੈਸੋ ਸਫਾ ਵਿਛਾਏ, ਹਰ ਮਸਲੇ ਦਾ ਹੱਲ ਸੰਵਾਦ ਆ, ਗੱਲਬਾਤ ਆ। ਤੋ ਜਿਹੜੇ ਨਿੱਜੀ ਨਿੱਜੀ ਛੋਟੇ ਛੋਟੇ ਕੋਈ ਸਿੱਖਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਵਾ, ਉਹ ਧਾਰਮਿਕ ਪੱਖ ਤੋਂ ਹੋਣ ਜਾਂ ਪਰਿਵਾਰਕ ਤੋਂ ਹੋਣ, ਉਹਦੇ ਲਈ ਸਾਨੂੰ ਗੁਰੂ ਦੇ ਦਰ ਦਾ ਆਸਰਾ ਲੈਣਾ ਚਾਹੀਦਾ। ਸੱਚੇ ਪਾਤਸ਼ਾਹ ਨੇ ਤਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਿਰਜਣਾ ਕੀਤੀ ਹੈ, ਠੀਕ ਹੈ ਕਿ ਉਹ ਵੱਡਾ ਤਖਤ ਆ ਸਾਡਾ ਔਰ ਉੱਥੋਂ ਹਰ ਤਰੀਕੇ ਦੀ ਸੇਧ ਸਾਡੇ ਗੁਰੂ ਨੇ ਦਿੱਤੀ ਤੇ ਅੱਜ ਵੀ ਸਾਨੂੰ ਲੈਣੀ ਚਾਹੀਦੀ ਆ। ਸਾਨੂੰ ਆਪਣੇ ਤਖਤਾਂ ਨੂੰ ਨਤਮਸਤਕ ਰਹਿਣਾ ਚਾਹੀਦਾ, ਗੁਰੂ ਦੇ ਅਕੀਦੇ ਚੱਲਣਾ ਚਾਹੀਦਾ। ਇਹੀ ਮੈਂ ਸੰਗਤਾਂ ਨੂੰ ਅੰਦਰ ਉਪਦੇਸ਼ ਦਿੱਤਾ ਔਰ ਇਹੀ ਮੈਂ ਮੀਡੀਆ ਦੇ ਰਾਹੀਂ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਆਪਾਂ ਗੁਰੂ ਵਾਲੇ ਬਣੀਏ, ਗੁਰੂ ਨੇੜੇ ਆਈਏ ਤੇ ਗੁਰੂ ਅਨੁਸਾਰੀ ਹੋਈਏ।